ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7776 ਤੇ 92249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਦੋ ਅਫਸਰਾਂ ਕੱਟੀਆਂ ਖੀਰੀਆਂ ਤੇ ਇੱਕ ਬੂਰਾ ਕੱਟਾ ਤੇ ਇੱਕ ਤਾਜੀ ਸੂਈ ਵੀ ਵਹਿੜ ਬਾਈ ਜੀ ਲੈ ਕੇ ਆਏ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜਸ਼ਨਦੀਪ, ਐਡਰੈਸ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਪੈਂਦੀ ਆ, bargari ਦੇ ਬਿਲਕੁਲ ਨੇੜੇ ਰਹਿੰਦਾ। 1 ਕਿਲੋਮੀਟਰ ਵੜਤੀ ਆਪਣਾ ਪਿੰਡ।
ਠੀਕ ਹੈ ਬਾਈ। ਫਿਰ ਆਪਣਾ ਵਪਾਰ ਲਾਈਨ ਦਾ ਕੰਮ ਆ?
ਹਾਂਜੀ, ਵਪਾਰ ਲਾਈਨ ਦਾ। ਘਰੇ ਵੀ, ਹਾਂ, ਰੂਟੀਨ ਚ ਘਰੇ ਵੀ ਤਿਆਰ ਕਰ ਲਈਦੇ ਆ।
ਪਸ਼ੂ ਆਪਣੇ ਕੋਲ ਰੂਟੀਨ 'ਚ ਹੀ ਆਉਂਦੇ ਰਹਿੰਦੇ ਆ? ਘਰੇ ਵੀ ਤਿਆਰ ਕਰ। ਕਿੰਨੇ ਨਗ ਅੱਜ ਆਪਣੇ ਕੋਲ ਵਿਕਾਊ ਕੱਲ?
ਆਪਣੇ ਕੋਲੇ ਜੀ ਦੋ ਝੋਟੀਆਂ, ਇੱਕ ਕੱਟਾ ਤੇ ਇੱਕ ਆਹ ਤਾਜੀ ਸੂਈ ਗਾਂ। ਤਾਜੀ ਸੂਈ ਆ, ਬਿਲਕੁਲ ਅੱਜ ਹੀ ਸੂਈ ਆ, ਜੇਰ ਕੰਪਲੀਟ ਪੈ ਗਈ।
ਠੀਕ ਹੈ ਜੀ।
ਸੁਬਾਹ ਸੂਈ ਸੀਗੀ, ਜੇਰ ਵੀ ਪ੍ਰੋਪਰ ਦਿਖਾ ਦਾਂਗੇ ਤੁਹਾਨੂੰ।
ਠੀਕ ਹੈ ਜੀ। ਤੇ ਇਧਰੋਂ ਗਾਂ ਤੋਂ ਸ਼ੁਰੂ ਕਰਨੀ ਕਿ ਕੱਟੇ ਤੋਂ ਜੀ?
ਗਾਂ ਤੋਂ ਕਰ ਲੈਂਦੇ ਜੀ।
ਲਓ, ਗਾਂ ਤੋਂ ਹੀ ਸ਼ੁਰੂ ਕਰ ਲੈਂਦੇ ਆ। ਲਓ ਬਾਈ, ਕੀ ਡਿਟੇਲ ਹੈ ਇਹਦੀ ਦੱਸੋ ਫਿਰ।
ਇਹ ਜੀ ਦੱਸਣ ਮੁਤਾਬਕ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਅੱਜ?
ਹਾਂਜੀ, ਦੱਸਣ ਮੁਤਾਬਕ ਆ ਜੀ, ਬਾਕੀ ਗਾਹਕ ਦੇ ਸਿਰ ਤੇ ਉਹ ਦੂਜਾ ਮੰਨੇ ਤੀਜਾ ਮੰਨੇ।
ਇਹ ਆਪਣੇ ਕੋਲੇ ਹੋਣੀ ਹੈ ਕਿ ਪਹਿਲਾਂ ਤਿਆਰ ਕਰੀ ਘਰੇ?
ਨਹੀਂ, ਇਹ ਆਪਣੇ ਕੋਲੇ ਜੀ ਆਪਣੇ 7 ਮਹੀਨਿਆਂ ਦੀ ਆਈ ਸੀਗੀ ਗੱਭਣ।
ਅੱਛਾ, ਤੋਕੜ ਗੱਭਣ ਆਈ ਸੀ।
ਤੇ ਹਾਂਜੀ, ਆਪਾਂ 3 ਮਹੀਨੇ ਇੱਥੇ ਘਰੇ ਸੇਵਾ ਕਰਕੇ ਤੇ ਆਪਣੇ ਕੋਲੇ ਸੂਪੀ ਇਹ।
ਠੀਕ ਹੈ ਜੀ।
ਅੱਜ ਹੀ ਸੂਈ ਹੈਗੀ।
ਅੱਜ ਹੀ ਸੂਈ। ਕੀ ਦਿੱਤਾ ਫਿਰ?
ਦਿੱਤਾ ਵੱਛਾ ਜੀ ਇਹਨੇ ਮਗਰ
ਠੀਕ ਹੈ। ਕਿੰਨਾ ਦੁੱਧ ਦੇ ਦੂ ਫਿਰ?
ਦੁੱਧ ਜੀ 16-17 ਕਿਲੋ ਦੇ ਦੂ ਖੁੱਲਾ।
16-17 ਕਿਲੋ।
ਤੇ ਗਰਮੀ ਦਾ ਤੋਹਫਾ ਹੀ ਕ੍ਰੋਸ ਚ ਪੈਂਦੀ ਹੈਗੀ ਥੋੜਾ ਜਿਹਾ।
ਅੱਛਾ।
ਹਾਂਜੀ, ਐ ਨਹੀਂ ਪਿਓਰ ਬਰੀਡ ਵਾਲੀ, ਥੋੜਾ ਜਿਹਾ ਗਾਂ ਨੂੰ ਗਰਮੀ 'ਚ ਪ੍ਰੋਬਲਮ ਪੈ ਜਾਂਦੀ ਹੈਗੀ, ਬੁਖਾਰ ਟੈਂਪਰੇਚਰ ਜ਼ਿਆਦਾ ਕਰਦੀ ਹੈਗੀ, ਹੋ ਜਾਂਦਾ।
ਠੀਕ, ਕ੍ਰਾਸ ਆ ਜਣੀ ਦੀ ਚੰਗੀ ਰਹੂਗੀ।
ਕ੍ਰੋਸ ਆ ਹਾਂਜੀ। ਦੁੱਧ ਤੇ
ਠੀਕ ਹੈ। ਕਿੰਨਾ ਦੁੱਧ ਪਾਊ ਫਿਰ ਇਹ?
ਦੁੱਧ ਆਰਾਮ ਨਾਲ 16-17 ਕਿਲੋ ਪਾ ਦੇਣਾ ਜੀ ਗਾਂ ਨੇ।
ਠੀਕ ਹੈ। ਥਣ ਥੁਣ ਤਾਂ ਚੰਗਾ ਹਨਾ?
ਹਾਂਜੀ, ਚੁਆਈ ਚੂਈ ਦੀ ਓਕੇ ਆ, ਸੀਲ ਠੰਡੀ ਪੂਰੀ ਹੈਗੀ।
ਠੀਕ। ਥਣ ਬਾਈ ਜੀ ਬੜਾ ਚੰਗਾ। ਲੈ ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਬਾਈ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਾਲੀ ਡੱਬੀ ਵੈੜ, ਸਮੇਂ ਸਵਾਈ, ਦੂਜਾ ਸੂਆ ਦੱਸਦੇ ਬਾਈ ਜੀ ਹੁਣੀ। ਲੈ ਚਲੋ ਜੀ। ਥਣ ਤੁਹਾਨੂੰ ਬੜਾ ਚੰਗਾ ਬਾਈ ਜੀ, ਨੇੜ ਤੋਂ ਚੈੱਕ ਕਰ ਲਓ।
ਹਾਂਜੀ,
ਮੋਟਾ ਥਣ ਆ, ਨੋਕ ਵਾਲਾ ਬਾਈ ਜੀ,
ਚੁਆਈ ਵਾਲਾ ਪੂਰਾ ਹੱਥੀ ਚੁਆਈ ਵਾਲਾ।
ਚੁਆਈ ਵਾਲਾ ਚੰਗਾ ਸੋਹਣਾ ਥਣ ਆ ਬਾਈ ਜੀ।
ਚੁਆਈ ਚੂਈ ਦੀ ਗਾਰੰਟੀ ਹੋਊਗੀ, ਭਾਵੇਂ ਕੋਈ ਵੀਰ ਆ ਜੇ ਭਾਵੇਂ ਨਾ ਆਵੇ ਪੂਰੀ।
ਠੀਕ ਆ ਬਾਈ ਜੀ। ਭਲਾ ਬਾਈ ਜੀ ਦਾ ਆ ਕੇ ਤਸੱਲੀ ਕਰਕੇ ਚਵਾਈ ਕਰਕੇ ਲੈ ਜਾਓ, ਤੇ ਭਲਾ ਬਾਈ ਜੀ ਆਨਲਾਈਨ ਮੰਗਾ ਲਓ। ਥਣਾਂ ਦੀ ਬਾਈ ਜੀ ਦੇ ਗਾਰੰਟੀ ਆ, ਇੱਕ ਨੰਬਰ ਆ।
ਸੁਬਾਹ ਹੀ ਸੂਈ ਸੀਗੀ 6 ਵਜੇ ਤਕਰੀਬਨ, ਤੇ 2 ਘੰਟੇ ਹੋ ਗਏ ਜੇਰ ਪਈ ਨੂੰ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਬਾਈ, ਕਿੰਨੇ ਜਾਇਜ਼ ਦੇ ਦਾਂਗੇ ਫਿਰ ਆਪਾਂ ਇਹ?
ਤੇ ਜੇ ਮੁੱਲ ਜੀ 70,000 ਆ, ਬਸ ਮਾਣ ਤਾਣ ਹੋ ਜਾਊਗਾ ਜੀ।
ਹਾਂ, 70 ਚੋਂ ਯਾਨੀ ਦੇ ਦਾਂਗੇ 65,000 ਦੀ।
ਹਾਂਜੀ, 65,000 ਦੀ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ। ਲਓ ਬਾਈ, ਵੈੜ ਵੀ ਚੰਗੀ ਆ।
ਹਾਂਜੀ
ਧਾਰਾਂ ਵਿਖਾਉਣੇ ਆ?
ਹਾਂਜੀ, ਮਾੜਾ ਜਿਹਾ ਕਰੋ ਵੀ।
ਲੈ ਵਿਖਾ ਦਿਓ ਜੀ।
ਫੇਰ ਹੀ ਕੈਮਰੇ ਦਾ ਕਰਦਾ ਹੁੰਦਾ ਪਸ਼ੂ।
ਹਾਂਜੀ ਹਾਂਜੀ।
ਬੱਚਾ ਛੱਡਿਆ ਨਹੀਂ ਨਾ ਤੁਸੀਂ।
ਹਾਂਜੀ ਹਾਂਜੀ।
ਚੁਆਈ ਦੀ ਬਾਈ ਜੀ ਇੱਕ ਨੰਬਰ ਆ ਵੈੜ, ਧਾਰ ਸੋਹਣੀ ਹੈ, ਗੰਨੇ ਵਰਗੀ ਧਾਰ ਆ ਮੋਟੀ ਬਾਈ। ਠੀਕ ਹੈ ਜੀ। ਕੇਰਾ ਫਿਰ ਥਣ ਥੁਣ ਬਾਈ ਜੀ ਅੰਬੇ ਹੁੰਦੇ ਆ ਨਾ ਪਸ਼ੂ ਦੇ, ਸੂ ਕੇ ਹਟੀ ਵੀ ਹੈ।
ਬਾਕੀ ਬੱਚਾ ਨਹੀਂ ਨਾ ਲਾਇਆ।
ਬੱਚਾ ਨਹੀਂ ਲਾਇਆ, ਛਿੱਟਾ ਛੁੱਟਾ ਨਹੀਂ ਮਾਰਿਆ। ਅੱਛਾ, ਚੇਜ ਬਹਿ ਗਿਆ।
ਹਾਂਜੀ।
ਚੁਆਈ ਦੀ ਚੰਗੀ ਹੈ ਬਾਈ, ਇੱਕ ਨੰਬਰ ਆ।
ਓਕੇ ਜੀ।
ਲਓ ਬਾਈ ਜੀ, 65,000 ਦੀ ਬਾਈ ਜੀ ਆਂਦੇ ਦੇ ਦਾਂਗੇ। ਤੇ ਦੂਜਾ ਨੰਬਰ ਬਾਈ ਜੀ ਝੋਟੀ।
ਹਾਂਜੀ।
ਠੀਕ ਆ ਬਾਈ, ਦੰਦੀ ਕਿਵੇਂ ਆ ਬਾਈ ਇਹ?
ਇਹ ਦੰਦੀ ਦੋ ਕੁ ਦੰਦ ਹੋਊਗੀ।
ਦੋ ਦੰਦ ਹੋਊਗੀ।
ਹਾਂਜੀ, 2 ਕੁ ਸਾਲਾਂ ਦੀ ਤਕਰੀਬਨ।
ਤੇ ਕਿਵੇਂ ਕ੍ਰਾਸ ਕਰੂਸ ਹੋਈ ਕਿ ਨਹੀਂ?
ਨਹੀਂ, ਇਹ ਨਹੀਂ ਕ੍ਰਾਸ ਹੋਈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲੈ ਤੋਰ ਕੇ ਵਿਖਾ ਦਿਓ। ਸੀਮਨ ਸੁਮਨ ਦੀ ਪਤਾ ਕਿਹੜੇ ਦੀ ਆ?
ਸੀਮਨ ਦਾ ਇਹ ਤਾਂ ਨਹੀਂ ਪਤਾ ਜੀ ਆਪਾਂ ਨੂੰ, ਉਹ ਦੂਜੀ ਕੱਟੀ ਦਾ ਪਤਾ।
ਦੋ ਦੰਦ ਬਰਾਬਰ ਕਰ ਗਈ ਕਿ ਕਰ ਰਹੇ ਆ ਹਜੇ?
ਨਹੀਂ, ਦੇਖੇ ਨਹੀਂ ਗਈ ਵੈਸੇ, ਦੋ ਦੰਦ ਦਾ ਜੇਕਰ ਇਹ ਨਹੀਂ ਹੋਊਗੀ।
ਅੱਛਾ, ਠੀਕ ਹੈ ਜੀ। ਚਲੋ ਦੋ ਦੰਦ ਹੀ ਮੰਨੋ ਜੀ।
ਹਾਂ, ਦੋ ਦੰਦ ਹੀ।
ਦੋ ਦੰਦ ਆ, ਕਾਲੀ ਡੰਜ ਝੋਟੀ ਆ ਬਾਈ ਜੀ, ਸੋਹਣੀ ਸੁਨੱਖੀ ਆ, ਸਿੰਗੀ ਸੁੰਗੀ ਵੀ ਚੰਗੀ ਆ ਕਰਮ ਵਾਲੀ ਦੀ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ।
ਹਾਂਜੀ, ਜਾਨਵਰ ਡਰਦਾ, ਬਾਹਰ ਬੂਰ ਨਹੀਂ ਕੱਢਿਆ ਹੁੰਦਾ। ਇਹਦਾ ਫਿਰ ਆਈ ਆ ਆਪਣੇ ਕੋਲੇ?
ਹਾਂਜੀ ਹਾਂਜੀ, ਇਹ ਆਪਣੇ ਕੋਲੇ ਆਈ ਹੈਗੀ।
ਠੀਕ ਹੈ ਜੀ, ਖਰੀਦ ਕੇ ਲਿਆਂਦੀ ਬਾਈ ਜੀ ਉਹਨਾਂ ਨੇ।
ਮਾਲ ਤਾਂ ਆਪਾਂ ਖਰੀਦ ਕੇ ਲਿਆਉਂਦੇ ਹਾਂ ਜੀ, ਐ ਝੂਠ ਮਾਰਨਾ, ਜਿਹਦਾ ਆਪਾਂ ਨੂੰ ਡਾਟਾ ਕੋਈ ਦੱਸਿਆ ਹੋਊਗਾ ਆਪਾਂ ਦੱਸ ਦਾਂਗੇ, ਜਿਹਦਾ ਨਹੀਂ ਦੱਸਿਆ ਨਹੀਂ ਦੱਸਿਆ।
ਝੋਟੀ ਚੰਗੀ ਆ ਜੀ। ਠੀਕ ਹੈ, ਠੀਕ ਹੈ ਜੀ। ਥਣ ਥੁਣ ਚਾਰ ਹੀ ਆ ਬਾਈ?
ਹਾਂਜੀ ਹਾਂਜੀ, ਚਾਰ ਹੀ ਆ, ਕੋਈ ਫੋਟ ਛਾਂਗ ਪੂਰਾ ਨਹੀਂ, ਪੂਰੀ ਤਸੱਲੀ ਹੋਊਗੀ ਥਾਣਾ ਥਾਣਾ ਦੀ।
ਲੈ ਬਾਈ ਜੀ, ਥਣ ਚਾਰ ਹੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਸੋਹਣੇ ਥਣ ਆ, ਪੂਰੀ ਗੈਪ ਚ ਲੱਗੇ ਵੇ ਆ, ਸੋਹਣੇ ਥਣ ਵਿਖਾਤੇ ਜੀ।
ਓਕੇ।
ਲਓ ਜੀ ਬਾਈ ਜੀ, ਚੈੱਕ ਕਰ ਲਓ ਨੇੜ ਤੋਂ, ਚਾਰੇ ਥਣ ਪੂਰੇ ਗੈਪ ਚ ਲੱਗੇ ਆ, ਕੱਲਾ ਕੱਲਾ ਬਾਈ ਜੀ, ਕੋਈ ਫੋਟ ਛਾਂਗ ਹੈ ਨਹੀਂ ਗੀ।
ਨਹੀਂ।
ਤੇ ਕਿੰਨੇ ਦੇ ਬਾਈ ਜੀ, ਕਿੰਨੇ ਦੇਵਾਂਗੇ ਝੋਟੀ ਆਪਾਂ?
ਆ ਜਾ। ਇਹ ਤਾਂ ਜੀ ਮੁੱਲ ਤਾਂ ਵੈਸੇ ਤਾਂ ਆਪਾਂ ਫੋਨ ਤੇ ਹੀ ਕਰਨਾ ਸੀਗਾ, ਚਲੋ ਆਪਾਂ ਕਹਿ ਦਿੰਨੇ ਆ ਕਿ ਫਿਰ ਕਿਸੇ ਕੋਲ ਟਾਈਮ ਹੁੰਦਾ ਨਹੀਂ।
ਹਾਂਜੀ,
50,000 ਦੀ ਝੋਟੀ ਐਸ ਨੂੰ ਦੋਵਾਂ ਦਵਾਂਗੇ।
50,000 ਦੇ। ਠੀਕ ਆ ਬਾਈ ਜੀ।
ਹਾਂਜੀ।
ਹੈਂ, ਤੇ ਇਹ ਬਾਈ ਜੀ ਦੂਜਾ ਨੰਬਰ।
ਇਹ ਖੀਰੀ ਕੱਟੀ ਆ ਜੀ।
ਠੀਕ ਆ ਜੀ, ਜਮਾ ਕੱਚੀ ਖੀਰੀ।
ਹਾਂਜੀ। ਕੱਚੀ ਖੀਰੀ ਆ ਜੀ।
ਠੀਕ ਹੈ ਜੀ, ਸਿੰਗੀ ਸੁੰਗੀ ਚੰਗੀ ਹੈ।
ਹਾਂ, ਤੁਸੀਂ ਦੇਖ ਸਕਦੇ ਸੀ ਸੀਮਨ ਦੀ ਆਪ M29 ਦੀ ਹੈ ਇਹਦੀ ਜੀ ਮੰਨ ਕੇ।
ਪਤਾ ਕਿਹੜੇ ਸੀਮਨ ਦੀ ਹੈ ਇਹ? ਝੋਲੀ ਥਣ ਬਹੁਤ ਚੰਗਾ ਬਾਈ, ਹਨਾ?
ਹਾਂ, ਥਣ ਪੂਰਾ ਚੰਗਾ।
ਲਓ ਬਾਈ ਜੀ, ਥਣ ਵੇਖੋ, ਝੋਲੀ ਬੜੀ ਸੋਹਣੀ ਆ।
ਕੁਆਲਿਟੀ ਬਰੀਡ ਆ ਜੀ, ਇਹਦਾ ਦੱਸਿਆ ਵਾ ਆਪਾਂ ਨੂੰ ਡਾਟਾ।
ਅੱਛਾ ਜੀ,
ਹਾਂ, M29 ਦੀ ਝੋਟੀ ਦੱਸਿਆ ਆਪ।
M29 ਦੀ।
ਹਾਂਜੀ ਹਾਂਜੀ, ਆਪਣੇ ਕੋਲ ਹੀ ਆਈ ਸੀਗੀ, ਆਪਣੇ ਕੋਲ ਆਈ ਸੀਗੀ ਜੀ 28 29 ਤਰੀਕ ਨੂੰ, ਤੇ 2 ਤਰੀਕ ਨੂੰ ਇਹਦੀ AI ਹੋਈ ਆ, ਦੱਸੀ ਆਪਾਂ ਮੰਨ ਕੇ ਚਲੋ ਵੀਡੀਓ ਚ ਇਸ ਕਰਕੇ ਆਪਾਂ।
ਠੀਕ, ਹਾਂਜੀ। ਵੀ ਤੁਸੀਂ ਆਪ ਕਰਵਾਈ ਵੀ ਆ?
ਹਾਂਜੀ, ਆਪ ਕਰਵਾਈ ਆ।
ਠੀਕ ਹੈ ਜੀ,
ਹਾਂਜੀ, ਆਪਾਂ ਕਿਹੜਾ ਕੱਟੀ ਜਾਣੀ ਕਿ ਖਾਲੀ ਕਰਕੇ ਦੇਣੀ ਆ, ਗਾਂਹ ਅਗਲੀ ਦੀ ਕਿਸਮਤ, ਕੋਈ ਵੀ ਵੀਰ ਲਊਗਾ ਉਹ ਅਗਲੀ ਕੇਅਰ ਸੰਭਾਲ ਕਰ ਲੈਂਦਾ ਗਾ।
ਠੀਕ ਹੈ ਜੀ, ਠੀਕ ਹੈ। ਕਿਹੜਾ ਸੀਮਨ ਤਰਵਾਇਆ ਫਿਰ ਇਹਦੇ?
ਕੈਪਟਨ ਦਾ ਜੀ।
ਕੈਪਟਨ ਦਾ।
ਹਾਂ।
ਤੇ ਸਟਰਾ ਹੋਊਗਾ ਆਪਣੇ ਕੋਲੇ?
ਹਾਂਜੀ, ਹੈਗਾ ਜੀ, ਸਾਰਾ ਕੁਝ ਦੇ ਦਾਂਗੇ।
ਠੀਕ ਹੈ। ਲਓ ਬਾਈ, ਸਟਰਾ ਵੀ ਬਾਈ ਜੀਆਂ ਦੇ ਹੈਗਾ ਤੇ ਕੈਪਟਨ ਦਾ ਸੀਮਨ ਭਰਵਾਇਆ। ਲਿਆਓ ਬਾਈ ਜੀ। ਕੱਟੀ ਪੂਰੀ ਸੋਹਣੀ ਸੁਨੱਖੀ ਬਾਈ ਜੀ, ਫੇਸ ਫੂਸ ਦੀ ਬੜੀ ਪਿਆਰੀ ਆ, ਸਿੰਗੀ ਸੁੰਗੀ ਦੀ ਕਿਆ ਬਾਤ ਆ ਬਾਈ ਜੀ, ਰੰਗ ਬਾਜ ਝੋਟੀ ਆ, ਕਾਲੀ ਸ਼ਾਹ।
ਹਾਂ, ਤੁਹਾਨੂੰ ਵੀ ਚਾਰ ਹੀ ਹੈ ਜੀ।
ਜਿੱਦਣ ਦੋਂਦੀ ਹੋਣਾ ਮੈਨੂੰ ਲੱਗਦਾ ਸੂਈ ਪੈਣਾ ਇਹਨੇ ਫਿਰ।
ਸੂਈ ਪੈਣਾ ਇਹਨੇ ਤਾਂ ਦੋਂਦੀ ਨੇ।
ਠੀਕ ਹੈ ਜੀ, ਲੈ ਚਲੋ ਜੀ।
ਸੋਹਣੀ ਸੁਨੱਖੀ ਆ। ਇਹ ਬਾਈ ਜਾਇਜ਼ ਫਿਰ ਕਿੰਨੇ ਦੇ ਦਾਂਗੇ?
ਇਹ 45,000 ਦੀ ਕੱਟੀ ਦਵਾਂਗੇ।
45,000 ਦੀ। ਠੀਕ ਹੈ ਬਾਈ ਜੀ। ਤੇ ਤੀਜਾ ਨੰਬਰ ਬਾਈ ਜੀ ਕੱਟਾ ਬੂਰਾ ਹੈ।
ਹਾਂਜੀ।
ਠੀਕ ਹੈ। ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ ਜੀ?
ਇਹ ਵੀ ਹੋਊਗਾ ਜੀ ਲਗਭਗ 10 ਤੋਂ 8-10 ਮਹੀਨਿਆਂ ਦਾ ਹੋਊਗਾ।
10 ਮਹੀਨੇ ਦਾ ਖੁੱਲਾ ਹੋਊਗਾ।
ਹਾਂਜੀ।
ਠੀਕ ਹੈ ਜੀ। ਤੇ ਇਹ ਵੀ ਵਿਖਾ ਦਿਓ ਤੋਰ ਕੇ ਜੀ। ਮੱਝ ਮੁੱਝ ਦਾ ਕੀ ਰਿਕਾਰਡ ਸੀਗਾ ਇਹਦੀ ਮਾਂ ਦਾ ਜੀ?
ਮੱਝ ਤੇ ਇਹਦੀ ਮਾਂ ਦਾ ਹੀ ਸੀਗਾ ਜੀ 15 ਤੋਂ 16 ਲੀਟਰ।
15-16 ਲੀਟਰ।
ਹਾਂਜੀ।
ਮੱਝ ਵੇਖੀ ਹੋਣੀ ਤੁਸੀਂ ਘਰੇ ਉਹਨਾਂ ਦੇ?
ਮੱਝ ਹਾਂਜੀ ਦੇਖੀ ਸੀਗੀ ਪੂਰੀ।
ਠੀਕ।
ਵਧੀਆ ਮੱਝ।
ਚੰਗੀ ਵੱਡੀ ਮੈਂਹ ਦਾ ਹੈ।
ਹਾਂਜੀ।
ਠੀਕ ਹੈ।
ਕੱਟੇ ਨੇ ਵੀ ਸਿੰਗ ਪੂਰੇ ਵਧੀਆ ਕੱਟੇ ਵਾਂਗੂ ਕਰਨੇ ਹੈਗੇ।
ਠੀਕ ਹੈ ਜੀ।
ਕਈ ਵਾਰੀ ਕੋਈ ਸ਼ੌਂਕ ਤੌਰ ਤੇ ਰੱਖਣਾ ਚਾਹੁੰਦਾ।
ਸਮਾਂ ਭਲਾ ਚੰਗਾ ਕਿ ਸ਼ੌਂਕੀ ਬੰਦੇ ਕੋਲੇ ਸੀ ਹਨਾ।
ਹਾਂਜੀ।
ਦੁੱਧ ਦੱਧ ਛੱਡਿਆ ਵਾ ਕੱਟੇ ਨੂੰ ਪੂਰਾ। ਲਿਆਓ ਜੀ, ਮੋੜ ਲਿਆਓ ਜੀ।
ਬਾਕੀ ਹੁਣ ਤੇ ਇਹਨੇ ਜਲਦੀ ਤਿਆਰ ਹੋ ਜਾਣਾਗਾ ਫੀਡ ਵਗੈਰਾ ਪਾ ਕੇ।
ਹਾਂਜੀ, ਜਿਹਨੇ ਸਾਂਭਣਾ ਉਹ ਤਾਂ ਕਰ ਹੀ ਲੈਂਦਾ ਜੀ।
ਹਾਂਜੀ।
ਜਿਹਨੇ ਪਤਾ ਵੀ ਆਪਾਂ ਵੇਚਣਾ ਹੀ ਆ, ਉਹ ਪਤਾ ਜੀ ਉਹ ਜੀ ਸੇਵਾ ਰੱਖਦਾ, ਪਰ ਕੱਟਾ ਚੰਗਾ ਜੀ।
ਹਾਂ,
ਇਹ ਬਾਈ ਜਾਇਜ਼ ਕਿੰਨੇ ਦੇ ਦਾਂਗੇ?
ਇਹ 25,000 ਦਾ ਦੇ ਦਾਂਗੇ।
25,000 ਦਾ। ਕੋਈ ਹੋਊ ਮਾਣ ਤਾਨ?
ਹੋ ਜੂਗਾ ਜੀ ਮਾਨ ਤਾਨ।
ਠੀਕ ਹੈ ਬਾਈ। ਲਓ ਬਾਈ ਜੀ, ਬਾਈ ਜੀ ਕੋਲੇ ਅੱਜ ਚਾਰ ਨਗ ਸੀਗੇ, ਚਾਰੇ ਤੁਹਾਨੂੰ ਵਿਖਾਤੇ ਆ। ਚੌਥਾ ਨੰਬਰ ਬਾਈ ਜੀ ਬੂਰਾ ਕੱਟਾ, ਤੀਜਾ ਨੰਬਰ ਬਾਈ ਜੀ ਕੱਟੀ M29 ਦੀ, AI ਬਾਈ ਜੀਆਂ ਦਾ ਹੋਈ ਵੀ ਆ। ਤੀਜਾ ਨੰਬਰ ਮੋਹਰਾ ਨਸਲ ਝੋਟੀ ਤੇ ਚੌਥਾ ਨੰਬਰ ਵੈੜ ਬਾਈ।
ਉਹ ਅਗਲੇ ਦੀ
ਗਾਂ ਵਾਲੇ ਦੀ ਕਿਸਮਤ ਆ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 9464636573।
ਇੱਕ ਵਾਰੀ ਫੇਰ ਦੱਸ ਦਿਓ।
9464636573।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।